ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਭੁੱਲਰ ਡੇਅਰੀ ਫਾਰਮ ਤੇ ਵੀਰ ਸੰਦੀਪ ਦੇ ਕੋਲ। ਤੇ ਅੱਜ ਦੋਸਤੋ ਬਿਲਕੁਲ ਐਨੀਮਲ ਜਿਹੜੇ ਪਸ਼ੂ ਆ ਤੁਹਾਨੂੰ ਆਪਾਂ ਚਾਰ ਤਿੰਨ ਤੋਂ ਚਾਰ ਨਗ ਜਿਹੜੇ ਹੈਗੇ ਆ ਬਿਲਕੁਲ ਵਿੱਚੋਂ ਕੁਝ ਕੁ ਜਿਹੜੇ ਦੋਸਤੋ ਵਹਿੜਾਂ ਜਿਹੜੀਆਂ ਸੂਈਆਂ ਨੇ, ਕੁਝ ਕੁ ਗੱਭਣ ਨੇ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਸੰਦੀਪ ਦੇ ਨਾਲ ਇਨਫੋਰਮੇਸ਼ਨ ਸਾਂਝੀ ਕਰਕੇ ਤੁਹਾਡੇ ਨਾਲ ਜਿਹੜੀ ਦੋਸਤੋ ਸ਼ੇਅਰ ਕਰਾਂਗੇ। ਅੱਜ ਦੋਸਤੋ ਦੋ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ ਕੋਈ ਸਾਢੇ ਕੁ ਛੇ ਵਜੇ ਦਾ ਜਿਹੜਾ ਸਮਾਂ ਹੈਗਾ। ਪਸ਼ੂ ਜਿਹੜੇ ਦੋਸਤੋ ਚੰਗੇ ਹੁੰਦੇ ਆ, ਅਡਰ ਕੁਆਲਿਟੀ ਚੰਗੀ ਹੁੰਦੀ ਆ, ਪਸ਼ੂ ਭਾਅ ਪੜਤਾ ਬੇਸ਼ੱਕ ਥੋੜ੍ਹਾ ਜਿਹਾ ਤੁਹਾਨੂੰ ਕੋਸਟਲੀ ਲੱਗਦਾ ਹੋਊਗਾ। ਬਹੁਤੇ ਵੀਰਾਂ ਦੇ ਸਵਾਲ ਤੇ ਜਿਹੜੇ ਕਮੈਂਟ ਆਉਂਦੇ ਆ ਵੀ ਪਸ਼ੂ ਮਹਿੰਗੇ ਆ, ਠੀਕ ਆ, ਪਰ ਪਸ਼ੂ ਜਿਹੜਾ ਦੋਸਤੋ ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਪੈਸਾ ਖਰਚ ਕਰਨਾ ਪੈਂਦਾ। ਤੇ ਆਓ ਘਰ ਵਿਜ਼ਿਟ ਕਰਕੇ ਤਸੱਲੀ ਹੈ ਜਿਹੜੀ ਦੋਸਤੋ ਪ- ਪਸ਼ੂ ਵੇਖ ਕੇ ਨਿਰਖ ਪਰਖਾ ਉਹ ਕਰਨ ਤੋਂ ਬਾਅਦ ਜਿਹੜਾ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ ਆਪਣੇ ਹਿਸਾਬ ਨਾਲ, ਵੀਰ ਕੋਈ ਵੀ ਮੁੱਲ ਲਗਾ ਸਕਦਾ। ਤੇ ਚੁਵਾਈ ਕਰੋ ਪਹਿਲਾਂ, ਤਸੱਲੀ ਕਰੋ ਪਸ਼ੂ ਦੀ। ਸੋ ਪੂਰੀ ਡਿਟੇਲ ਜਿਹੜੀ ਹੈ ਦੋਸਤੋ ਆਪਾਂ ਵੀਰ ਸੰਦੀਪ ਤੋਂ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਤੇ ਐਨੀਮਲ ਜਿਹੜੇ ਦੋਸਤੋ ਅੱਜ ਚਾਰ ਤਿੰਨ ਤੋਂ ਚਾਰ ਨਗ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ। ਤੇ ਪਸ਼ੂ ਆਹ ਤੁਸੀਂ ਵੇਖ ਸਕਦੇ ਹੋ, ਅਡਰ ਕੁਆਲਿਟੀ ਕਾਫੀ ਖੂਬਸੂਰਤ। ਤੇ ਆ ਜਾਓ ਵੀਰ ਸੰਦੀਪ ਸਿੰਘ। ਹਾਂਜੀ, ਸਭ ਤੋਂ ਪਹਿਲਾਂ ਬਾਈ ਸੰਦੀਪ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ, ਕਾਇਮ ਜੀ।
ਵਧੀਆ ਵਧੀਆ ਭਾਈ, ਠੀਕ ਠਾਕ ਜੀ ਮੈਂ।
ਠੀਕ ਹੈ ਬਾਈ ਸੰਦੀਪ, ਰੌਣਕ ਰੌਣਕ ਪੂਰੀ ਅੱਜ ਫਿਰ ਮੂੰਹ ਤੇ ਹੈ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ ਕੇ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ,
ਸੰਦੀਪ ਬਾਈ ਅੱਜ ਪਸ਼ੂ ਕਿੰਨੇ ਵਿਕਾਊ ਆਪਣੇ ਕੋਲ?
ਆਪਣੇ ਕੋਲ ਤਿੰਨ ਵਹਿੜਾਂ ਗੱਭਣਾਂ ਜੀ, ਇੱਕ ਜਰਸੀ ਰਾਤ ਦੀ ਸੂਈ ਹੈ ਜੀ।
ਇੱਕ ਜਰਸੀ ਆ, ਤਿੰਨ ਵਹਿੜਾਂ ਗੱਭਣਾਂ ਤੇ ਇੱਕ ਜਰਸੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਜਿਹਦੇ ਵਿੱਚ ਦੋ ਸ਼ਾਹੀ ਵਾਲਿਆ ਤੇ ਇੱਕ ਯਾਨੀ ਕਿ ਐਚ ਐਫ ਕ੍ਰਾਸ ਜਰਸੀ ਚ ਆਉਂਦੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਵੱਡੀ ਵਹਿੜ ਉਹ ਵੀ ਗੱਭਣੀ ਜੀ। ਹਾਂਜੀ
ਤੇ ਪਸ਼ੂ ਫਿਲਹਾਲ ਅੱਜ ਚਾਰ ਸੀ, ਵਿਕ ਬੁੱਕ ਗਏ ਅੱਜ ਕਾਫੀ?
ਹਾਂਜੀ, ਵਿੱਚੋਂ ਵੇਖੀਆਂ ਜੀ ਸਵੇਰੇ ਤਿੰਨ ਗਾਵਾਂ ਵੇਖੀਆਂ, ਸੱਤ ਲਿਆਂਦੀਆਂ, ਤਿੰਨ ਗਾਈਆਂ ਸੇਲ ਹੋ ਗਈਆਂ ਜੀ ਸਵੇਰੇ।
ਠੀਕ ਹੈ ਜੀ।
ਹਾਂਜੀ,
ਤੇ ਮੱਝਾਂ ਮੁੱਝਾਂ ਦੇ ਵੀਰ ਬਹੁਤ ਡਿਮਾਂਡ ਕਰਦੇ ਹੋ ਵੀ ਕਿਤੇ ਲਿਆ ਲਿਓ ਕੇ ਰੱਖੋ।
ਮੱਝਾਂ ਦਾ ਸੰਧੂ ਸਾਹਿਬ ਬਾਜ਼ਾਰ ਜ਼ਿਆਦਾ ਕਰਕੇ ਬਾਹਰੋਂ ਇੱਕ ਸੂਆ ਬੜਾ ਜ਼ਿਆਦਾ ਘੱਟ ਆ, ਮੈਂ ਮਿਲਣ ਬਹੁਤ ਘੱਟ ਦਈ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਬਾਕੀ ਲਿਆ ਕਰਦੇ ਆ, ਕੋਈ ਨਹੀਂ, ਚਾਲੂ ਕਰ ਦਿੰਦੇ ਕੰਮ ਮਈਆਂ ਦਾ ਵੀ।
ਪਸ਼ੂ ਕੋਈ ਚੰਗਾ ਮਿਲਦਾ ਫਿਰ ਲੈ ਤਾਂ ਲਈਦਾ ਹੈ।
ਹਾਂਜੀ ਹਾਂਜੀ, ਜੇ ਹੋਵੇ ਤੇ ਕੋਈ ਲੈ ਲਈ ਦੀ।
ਠੀਕ ਆ ਸੰਦੀਪ ਭਾਈ ਆ ਜਾਓ, ਸਟਾਰਟ ਕਰ ਲਈਏ ਵੀਰ।
ਹਾਂਜੀ,
ਪਹਿਲੇ ਨੰਬਰ ਤੇ ਇੱਥੋਂ ਕਰੀਏ ਸ਼ੁਰੂਆਤ ਵੀ ਕੀ ਡਿਟੇਲ ਆ ਵੀਰੇ ਇਸ ਵੈੜ ਦੀ?
ਬੜੀ ਠੰਡੀ ਠੰਡੀ ਸੰਧੂ ਸਾਹਿਬ ਵੱਛੀ ਹੈ,
ਅੱਛਾ ਜੀ, ਆਹ ਦੇਖੋ ਜੀ, ਠੀਕ ਆ। ਇਹ ਵੱਛੀ ਆ, ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਆ।
ਹਾਂਜੀ,
ਤੇ ਕੱਲ ਕੱਲ ਹੀ ਸੂਈ ਹੈ ਜੀ?
ਨਹੀਂ ਨਹੀਂ, ਅੱਜ ਸਵੇਰੇ ਸੂਈ ਹੈ ਜੀ।
ਅੱਜ ਮਾਰਨਿੰਗ ਸੂਈ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਜਰਸੀ ਚ
ਇਹ ਜਰਸੀ ਬਰੀਡ ਚ ਆ ਗਈ ਹੈ ਜੀ? ਜਰਸੀ ਹੈ ਜੀ, ਠੀਕ ਆ। ਥੱਲੇ ਬੱਚਾ ਵੱਛੀ, ਠੀਕ ਆ, ਫੀਮੇਲ ਕਾਫ ਆ ਭਰਾਵੋ ਥੱਲੇ।
ਵੱਛੀ ਹੈ ਜੀ ਮਗਰ।
ਤੇ ਆਹ ਤੁਸੀਂ ਵੇਖ ਸਕਦੇ ਹੋ ਜਰਸੀ ਬਰੀਡ ਦੇ ਵਿੱਚ ਇਹ ਵੈੜ ਆ ਦੋਸਤੋ, ਠੀਕ ਆ। ਅਡਰ ਦੀ ਕੁਆਲਿਟੀ ਵੇਖ ਲਓ, ਹਾਈਟ ਮੀਡੀਅਮ ਆ, ਮੀਡੀਅਮ ਤੋਂ ਤੁਸੀਂ ਥੋੜ੍ਹਾ ਬਿਲਕੁਲ ਅੰਦਾਜ਼ਾ ਜਿਹੜਾ ਤੁਸੀਂ ਮਾਈਨਸ ਨੂੰ ਮੰਨ ਸਕਦੇ ਹੋ, ਠੀਕ ਆ ਜੀ। ਕੱਦ ਕਾਠ ਬਿਲਕੁਲ ਵੈਸੇ ਦਰਮਿਆਨਾ, ਪਰ ਅਡਰ ਕੁਆਲਿਟੀ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਆ, ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਠੀਕ ਆ। ਤੇ ਬਿਨਾਂ ਕਿਸੇ ਭਲ ਤੋਂ ਹਵਾਨੇ ਦੀ ਕੁਆਲਿਟੀ ਆ, ਬਿਨਾਂ ਕਿਸੇ ਭਲ ਤੋਂ।
ਉਹਦੇ ਚਾਰ ਪੰਜ ਕਿਲੋ ਸੰਧੂ ਸਾਹਿਬ ਚੋਈ ਹੋਣਾ।
ਹਾਂਜੀ।
ਇਹਦਾ ਨਾ ਸੌਦਾ ਹੋ ਗਿਆ ਕੋਈ ਵੀਰਾਂ ਨਾਲ ਆਪਣੇ ਨਾ, ਆਵੇ ਆਏ ਬੈਠੇ ਹੋਣੇ, ਉਹਨਾਂ ਪਾਸ ਕੀਤੀ ਹੈ ਤੁਹਾਡੇ ਗਾੜੀ ਗਾੜੀ।
ਅੱਛਾ ਜੀ, ਹੋ ਗਿਆ ਸੀ ਸੌਦਾ ਇਹਨਾਂ ਦਾ?
ਹਾਂਜੀ, ਸੌਦਾ ਹੋ ਗਿਆ ਜੀ, ਇਹ ਸੀਲ ਹੋ ਗਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੰਦੀਪ ਬਾਈ ਕੀ ਲੈ ਦੇ ਹੋਇਆ ਸੀ ਇਹਦਾ?
ਇਹ ਤਰੇਹਠ ਹਜ਼ਾਰ ਦੀ ਦਿੱਤੀ ਹੈ ਸੰਧੂ ਸਾਹਿਬ ਵੀਰਾਂ ਨੂੰ।
ਤਰੇਹਠ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਤਰੇਹਠ ਹਜ਼ਾਰ ਦੀ ਜਿਹੜੀ ਇਹ,
ਵੇਚਣੀ ਦੇ ਵਾਧੇ ਉਹ ਮਾਨਤਾਨ ਨਾਲ ਹੀ ਵੀਰ ਲੈ ਗਏ, ਅੱਗੇ ਵੀ ਉਹਨਾਂ ਆਪਣੇ ਦਾ ਮਾਲ ਬਥੇਰਾ ਖੜਿਆ ਵੀਰਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਸੋ ਭਰਾ ਆਪਣੇ ਕੋਲ ਬੈਠੇ ਆ, ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ ਹਾਂਜੀ।
ਸੌਦਾ ਹੋ ਗਿਆ ਸੀਗਾ ਫਿਲਹਾਲ ਇਸ ਬੈਡ ਦਾ ਤੇ ਫਿਲਹਾਲ ਇਹ ਵਿਕ ਚੁੱਕੀ ਆ।
ਹਾਂਜੀ
ਸੋ ਕੋਈ ਵੀਰ ਇਹਦੇ ਲਈ ਤੁਸੀਂ ਫੋਨ ਕਾਲ ਨਾ ਕਰਿਓ, ਕਿਉਂਕਿ ਇੱਕ ਵਿਖਾਉਣਾ ਚਲੋ ਇੱਕ ਆਪਣਾ ਫਰਜ਼ ਬਣਦਾ ਸੀਗਾ ਵੀ ਪਸ਼ੂ ਜਿਹੜੇ ਆ ਅੱਜ ਇਸ ਹਿਸਾਬ ਕਿਤਾਬ ਦੇ, ਅੱਜ ਇਸ ਵੰਡ ਦੇ ਜਿਹੜੇ ਪਸ਼ੂ ਆਏ ਆ।
ਹਾਂਜੀ
ਇਸ ਤੋਂ ਬਾਅਦ ਜਿੰਨੀਆਂ ਅੱਗੇ ਤਿੰਨ ਵਹਿੜਾਂ ਦਿਖਾਵਾਂਗੇ ਗੱਭਣ ਨੇ, ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਵਿਕਰੀ ਦੇ ਲਈ ਅਵੇਲੇਬਲ ਨੇ, ਠੀਕ ਆ।
ਹਾਂਜੀ।
ਕੋਈ ਵੀਰ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਤੁਸੀਂ ਵਹਿੜਾਂ ਖਰੀਦ ਸਕਦੇ ਹੋ। ਬਾਈ ਸੰਦੀਪ ਵੀਰ, ਇਹ ਗੱਭਣ ਹੈ?
ਗੱਭਣਿਆ ਜੀ, ਬਹੁਤ ਠੰਡੀ ਠੰਡੀ ਵੱਛੀ ਆ।
ਅੱਛਾ ਜੀ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਦੂਜੇ ਸੂਏ, ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਸੰਧੂ ਸਾਹਿਬ ਇਹਨੇ ਬੈਠ ਨੇ।
ਹਾਂਜੀ,
ਦੂਜੇ ਸੂਏ ਹੁਣ ਤਿਆਰ ਹੀ ਆ, ਵੇਖੋ ਪੰਜ ਚਾਰ ਦਿਨ ਲੈ ਜਾਓਗੇ, ਬਾਕੀ ਠੰਡੀ ਸੀਲ ਸਲੱਗ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ।
ਹਾਂਜੀ
ਦੂਜਾ ਸੂਆ ਤੇ ਪੰਜ ਚਾਰ ਦਿਨ ਲੈ ਜੂ ਅਜੇ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਆਰਡਰ ਕੁਆਲਿਟੀ ਆ ਦੋਸਤੋ।
ਤਪਾਈ ਤਪੂਈ ਬਹੁਤ ਲੱਗੀ ਆ।
ਹਾਂਜੀ
ਆ ਪਰਲੇ ਬੰਨੇ ਮਾੜੀ ਜੀ ਭਾਲ ਆਈ ਆ ਬੰਨਿਆਂ ਨੂੰ, ਬਾਕੀ ਉਹ ਹੀ ਕੋਈ ਗੱਲ ਨਹੀਂ, ਬਹੁਤ ਸੀਲ ਲੱਗ ਗਿਆ।
ਹਾਂਜੀ, ਠੀਕ ਹੈ ਜੀ। ਤੇ ਠੰਡੀ ਧੀਰੀ ਆ ਦੋਸਤੋ, ਪੰਜ ਤੋਂ ਚਾਰ ਦਿਨ ਸਮਾਂ ਹਜੇ ਲੈ ਕੇ ਜਾਊਗੀ, ਠੀਕ ਆ, ਸੂਣ ਦੇ ਵਿੱਚ।
ਠੰਡੀ ਵੱਛੀ ਆ ਜੀ,
ਤੇ ਸੂਆ ਦੂਜਾ ਸੈਕਿੰਡ ਟਾਈਮਰ ਆ, ਠੀਕ ਹੈ ਜੀ।
ਛਿੱਗੀ ਆ ਜੀ ਅਜੇ,
ਮੂੰਹੋਂ ਛੇ ਦੰਦ ਦਾ, ਮੂੰਹੋਂ ਛੇ ਦੰਦ ਦਾ ਤੇ ਕਾਫੀ ਵਧੀਆ ਵੈੜ ਆ। ਚਾਲ ਚੂਲ ਤੁਸੀਂ ਵੇਖ ਸਕਦੇ ਹੋ, ਬਾਕੀ ਬਿਲਕੁਲ ਨਿੱਗਰ ਆ। ਉੱਪਰੋਂ ਪਿੰਡੇ ਦੀ ਵੇਖੀਏ ਤੇ ਬਿਲਕੁਲ ਨਿੱਗਰ ਆ, ਠੀਕ ਆ, ਰਾਜੀ ਆ। ਆਹ ਦੇਖੋ, ਆਹ ਮੂੰਹ ਮੱਥੇ, ਆਹ ਫੇਸ ਕੁਆਲਿਟੀ, ਠੀਕ ਹੈ।
ਬਹੁਤ ਜ਼ਿਆਦਾ ਸੀਲਸ ਲੱਗ ਗਿਆ ਜੀ। ਵੇਖੋ ਠੰਡੀ ਤੇ ਐਡੀ ਨਾ ਕਰਮ ਵਾਲੀ।
ਆਹ ਕਰੋ ਚੈੱਕ ਜੀ, ਆਹ ਥਣ ਲੇਵਾ ਜੇ, ਠੀਕ ਹੈ ਜੀ। ਸਪੇਸ ਥਣਾਂ ਦੀ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਵੀ ਕਮਾਲ ਦੇ ਵਧੀਆ ਪਸ਼ੂ ਜਿਹੜੇ ਦੋਸਤੋ ਹੁੰਦੇ ਆ, ਪਰ ਤਸੱਲੀ ਆ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਕਿਸੇ ਵੀ ਜਗ੍ਹਾ ਤੋਂ, ਜਿਸ ਵੀ ਘਰ ਤੋਂ ਆਪਾਂ ਵੀਡੀਓ ਪਾ ਰਹੇ ਹਾਂ, ਚਾਹੇ ਵੀਰ ਸੰਦੀਪ ਦੀ ਕਰ ਲਈਏ, ਭੁੱਲਰ ਡੇਅਰੀ ਫਾਰਮ ਦੀ ਕਰ ਲਈਏ, ਚਾਹੇ ਆਪਾਂ ਹੋਰ ਕਿਸੇ ਵੀ ਫਾਰਮ ਤੋਂ, ਕਿਸੇ ਵੀ ਅੱਡੇ ਤੋਂ, ਕਿਸੇ ਘਰ ਤੋਂ ਵੀਡੀਓ ਬਣਾ ਰਹੇ ਹਾਂ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚਵਾਈ ਕਰਕੇ ਜਿਹੜਾ ਸੋਇਆ ਪਸ਼ੂ ਆ, ਬਾਕੀ ਇਹਨੂੰ ਟਿੱਪ ਕੇ ਤਸੱਲੀ ਕਰ ਸਕਦੇ ਹੋ
ਮਾਲ ਨਹੀਂ ਸੰਧੂ ਸਾਹਿਬ ਪੂਰਾ ਹੁੰਦਾ, ਜਿੰਨੇ ਵੀਰ ਗਾਈਆਂ ਮੰਗਣ ਦੇ ਨਾ, ਯਾਨੀ ਕਿ ਸਾਹੀਵਾਲ ਦੀ ਤੇ ਯਾਨੀ ਕਿ ਕ੍ਰਾਸ ਬਰੀਡ ਦੀ ਜਿੰਨੀ ਡਿਮਾਂਡ ਚੱਲਣ ਦੀ ਆ, ਜਰਸੀ ਦੀ ਤੇ ਸਾਹੀਵਾਲ ਦੀ, ਉਹਨਾਂ ਮਾਲ ਨਹੀਂ ਜੀ ਪੂਰਾ ਹੁੰਦਾ।
ਜੀ। ਹਾਂਜੀ, ਬਿਲਕੁਲ
ਅੱਜ ਵੀ ਸੱਤ ਲਿਆਂਦੀਆਂ ਇਹ ਵਹਿੜਾਂ, ਜਿਹਦੇ ਵਿੱਚੋਂ ਯਾਨੀ ਕਿ ਤਿੰਨ ਤਾਂ ਸਵੇਰੇ ਸੇਲ ਹੋ ਗਈਆਂ, ਆ ਚਾਰ ਹੈਗੇ, ਇਹਦੇ ਵਿੱਚੋਂ ਵੀ ਜਰਸੀ ਦੇ ਪੈਸੇ ਪਹਿਲਾਂ ਕੋਈ ਘਰ ਲਾਉਂਦੇ ਗਏ, ਹੁਣ ਵੀਰ ਕੋਈ ਆਏ ਆ ਉਹ ਮਾਨਤਾ ਨਾਲ ਹੀ ਉਹਨਾਂ ਮੁੜ ਕੇ ਲੈ ਲਈ, ਸੌਦਾ ਕਰ ਲਿਆ ਜੀ।
ਬਿਲਕੁਲ ਜੀ। ਗੱਲ ਹੈ ਨਾ ਬਾਈ ਸੰਦੀਪ ਸਿੰਘ, ਇਹ ਸ਼ਾਮ ਤੱਕ ਹੋ ਸਕਦਾ ਵੀ ਭੈਣ ਭਰਾ ਬੜੇ ਆਉਣੇ ਆ।
ਹਾਂਜੀ ਹਾਂਜੀ। ਇਹ ਵੀ ਆਪਣੇ ਯਾਨੀ ਕਿ
ਇਹ ਵੈਸੇ ਅੱਡੇ ਦੇ ਪਸ਼ੂ ਵੀ ਡੇਲੀ ਬਾ ਡੇਲੀ ਨਵੇਂ ਪਸ਼ੂ ਵਿਕ ਜਾਂਦੇ ਆ, ਆ ਜਾਂਦੇ ਆ।
ਹਾਂਜੀ, ਪਰਸੋਂ ਆਪਣੇ ਕੋਲ ਚਾਰ ਪੰਜ ਗਾਈਆਂ ਉਹ ਵੀ ਸੇਲ ਹੋ ਗਈਆਂ ਸੀ ਸਾਰੀਆਂ ਹੀ। ਇਹ ਫਿਰ ਅੱਜ ਹੀ ਆਈਆਂ, ਯਾਨੀ ਕਿ ਅਜੇ ਘੰਟਾ ਕੁ ਹੋਇਆ ਲਿਆਂਦੀਆਂ ਨੂੰ ਵਹਿੜਾਂ ਨੂੰ, ਤੇ ਲਾਉਂਦੇ ਵੀਰ ਭਰਾ ਹੋਰ ਵੀ।
ਠੀਕ ਹੈ ਜੀ, ਠੀਕ ਹੈ ਜੀ। ਸੰਦੀਪ ਬਾਈ, ਲੈਣ ਦੇਣ ਦਾ ਕੀ ਕਰਤਾ?
ਵੀਰ ਜੀ ਮੁੱਲ ਕਰਦੇ ਤਾਂ ਮੁੱਲ ਕਰਾਉਣ ਨੂੰ ਭਾਵੇਂ ਪਝੱਤਰ ਕਰਾ ਲਓ, ਭਾਵੇਂ ਅੱਸੀ ਕਰਾ ਲਓ, ਹਾਂ ਨਾ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਹੂੰ ਪੈਂਹਠ ਦੀ।
ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਭਾਵੇਂ ਕੋਈ ਵੀਹ ਕਿਲੋ ਦੁੱਧ ਮਿਣ ਕੇ ਲੈ ਜੇ ਆਪਣੇ ਘਰੋਂ ਜਿੱਦਾਂ ਸੂਬੇ ਬੈੜ।
ਹੂੰ
ਹਾਂਜੀ, ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਵੱਛੀ ਨੇ ਪਵਾਇਆ ਦੁੱਧ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਠੁੰਡੀ ਸੀਲ ਸਲੱਗ ਬਹੁਤ ਜ਼ਿਆਦੀ ਹੈ, ਵੱਡੀ ਵੱਛੀ ਹੈ, ਕੋਈ ਉਹੋ ਜਿਹੀ ਸ਼ੂਕਰ ਨਹੀਂ ਗੀ।
ਲਓ ਜੀ,
ਕਈ ਕਹਿੰਦੇ ਕਿ ਜਾਣੀ ਕਿ ਸ਼ਾਹੀ ਵਾਲਾ ਗਰਮ ਨਿਕਲਦੀ, ਕੁਛ ਨਿਕਲਦਾ, ਬਹੁਤ ਜ਼ਿਆਦਾ ਠੰਡੀ ਠੰਡੀ ਸੀਲ ਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ, ਬਾਕੀ ਲੇਵਾ ਲੂਵਾ ਵੇਖੋ, ਥਣ ਥੁਣ ਕਿੱਡਾ ਲੱਗਾ ਮੁੱਠੀ ਵਾਲਾ, ਬਹੁਤ ਚੰਗੀ ਵੱਛੀ ਹੈ।
ਆਹ ਦੇਖੋ ਭਰਾਵੋ, ਠੀਕ ਆ, ਠੀਕ ਆ ਵੀ ਥੱਬੇ ਤੇ ਥੱਬੇ ਆ।
ਹਾਂਜੀ,
ਆਹ ਲੇਵਾ, ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ। ਥਣ ਥੁਣ ਮਗਰੋਂ ਤੁਸੀਂ ਵੇਖੋ ਵੀ ਥਣ ਜਿਹੜਾ ਦੋਸਤੋ ਹੱਥ ਪਕੜ ਦੇ ਵਿੱਚ ਆ ਜਾਊਗਾ ਬਹੁਤੇ ਵੀਰ, ਠੀਕ ਆ।
ਪੂਰਾ ਮੁੱਠੀ ਥਣੀ ਆ ਜੀ ਪੂਰਾ।
ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਤੇ ਹਾਈਟ ਮੈਂ ਤੁਹਾਨੂੰ ਦੱਸਤਾ ਵੀ ਮੀਡੀਅਮ ਤੋਂ ਥੋੜ੍ਹੀ ਜਿਹੀ ਮੀਡੀਅਮ ਤੁਸੀਂ ਹਾਈਟ ਮੰਨ ਸਕਦੇ ਹੋ, ਵਿੱਚ ਵਿਚਾਲੇ ਨਾ ਵਾਲੀ ਵੱਡੀ ਤੇ ਨਾ ਛੋਟੀ, ਵਿਚਲਾ ਸਾਈਜ਼ ਆ। ਇਸ ਤੋਂ ਬਾਅਦ ਅੱਗੇ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇਹ ਵੱਛੀ ਦਿਖਾਉਣੀ ਆ, ਇਹ ਵੀ ਭਾਈ ਦੂਜਾ ਸੂਆ ਹੀ ਹੈ।
ਇਹ ਵੀ ਦੂਜਾ ਸੂਆ ਸ਼ਾਹੀ ਵਾਲਿਆ ਸੰਧੂ ਸਾਹਿਬ, ਵੇਖੋ ਕਿੰਨੀ ਸੀਲਸ ਲੱਗ ਗਿਆ ਜੀ, ਬਹੁਤ ਜ਼ਿਆਦਾ ਠੰਡੀ ਵੱਛੀ ਆ,
ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸ਼ਾਹੀ ਵਾਲਾ ਅੰਗ ਦੇ ਵਿੱਚ ਆ ਦੋਸਤੋ, ਤੇ ਥਣ ਵੇਖੋ ਜਿਵੇਂ ਮੱਝਾਂ ਦਾ ਥਣ ਆਪਾਂ ਕਹਿੰਦੇ ਨਾ, ਉਹ ਟਾਈਪ ਦਾ ਥਣ ਆ।
ਬਹੁਤ ਜ਼ਿਆਦਾ ਸੀਲਸ ਲੱਗ ਗਿਆ, ਬਹੁਤ ਜ਼ਿਆਦਾ।
ਸੰਦੀਪ ਭਾਈ ਹਜੇ ਦਿਨ ਹੀ ਲਿਜਾਂਦੀ ਲੱਗਦਾ।
ਇਹਨੇ ਦਸ ਦਿਨ ਲਾਏ ਨਾ ਸੰਧੂ ਸਾਹਿਬ, ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਬਣਾਇਆ ਇਹਨੇ, ਦੂਜਾ ਸੂਆ ਜੀ ਅੱਗੇ ਇਹ ਤੁਰੀਆਂ ਆਈਆਂ ਮੈਡਾਂ।
ਅੱਛਾ ਇਹਨੂੰ, ਅੱਛਾ ਜੀ, ਅੱਛਾ ਜੀ। ਆਹ ਦੇਖੋ ਜੀ, ਦਿਨ ਹਜੇ ਦੋਸਤੋ ਖੁੱਲੇ ਲੈ ਜੂਗੀ। ਲੜ ਲੁੜ ਤੁਸੀਂ ਵੇਖੋ ਵੀ ਢਿੱਲਾ ਢੋਲਾ ਕਾਫੀ ਆ, ਤੇ ਦਿਨਾਂ ਦੇ ਹਿਸਾਬ ਨਾਲ ਹੀ ਇਹਨੇ ਲੇਵਾ ਭਰਨਾ, ਠੀਕ ਆ।
ਹਾਈਟ ਵੀ ਫੁੱਲ ਆ ਸੰਧੂ ਸਾਹਿਬ, ਬਾਕੀ
ਲਓ ਵੀ ਭਰਾਵੋ,
ਬਹੁਤ ਠੰਡੀ ਹੈ ਜੀ, ਬਹੁਤ ਸੀਲਸ ਲੱਗ ਗਿਆ ਵੱਛੀ।
ਲੈ ਵੀ ਕੋਈ ਪਰਵਾਹ ਹੀ ਨਹੀਂ ਵੇਲੇ, ਜੇ ਮਰਜ਼ੀ ਹੱਥ ਲਾਈ ਜਾਓ, ਠੀਕ ਆ।
ਹਾਂਜੀ, ਜਿੱਦਾਂ ਮਰਜ਼ੀ ਸੰਧੂ ਸਾਹਿਬ।
ਆਹ ਜਿਵੇਂ ਮਰਜ਼ੀ ਭਾਵੇਂ ਕੋਈ ਪੰਦਰਾਂ ਵੀਹ ਮਿੰਟ ਥੱਲੇ ਬੈਠਾ ਰਹੇ, ਵੀ ਇਹ ਨਹੀਂ ਵੀ ਲੱਤ ਲਾਉਂਦੀ ਹੈ।
ਕਈ ਕਹੇ ਹੁੰਦੇ ਵੀਰ ਕੀ ਜਾਣੀ ਕਿ ਸ਼ਾਹੀ ਵਾਲ ਗਰਮ ਨਿਕਲਦੀ ਆ।
ਹਾਂ
ਆਪਾਂ ਸੰਧੂ ਸਾਹਿਬ ਪਸ਼ੂ ਵੀ ਜਾਣੀ ਕਿ ਠੰਡਾ ਲੈਣਾ ਵਾ, ਪਹਿਲਾਂ ਹੱਥ ਫੇਰ ਕੇ ਇਤਨਾ ਲੈਣਾ, ਤਸੱਲੀ ਕਰਕੇ ਡੰਗਰ ਜਿਹੜਾ ਵੀ ਲੈਣਾ ਵਾ
ਠੀਕ ਹੈ ਜੀ। ਅੱਛਾ ਬਾਈ ਸੰਦੀਪ ਵੀਰ, ਬਾਕੀ ਦੀ ਬਾਕੀ ਮੁੱਕ ਦੀ ਗੱਲ ਵੀ ਤਿੱਪਣ ਐ ਤਸੱਲੀ ਹੈ ਪੂਰੀ,
ਬਿਲਕੁਲ ਓਕੇ ਐਨ ਪੂਰੀ ਥਣਾ ਦੀ ਗਰੰਟੀ, ਥਣ ਦੀ, ਭਾਰ ਦੀ, ਹਰ ਇੱਕ ਚੀਜ਼ ਦੀ ਗਰੰਟੀ ਹੈ ਜੀ ਆਪਣੇ ਘਰ ਦੀ।
ਵੀ ਇਹ ਨਾ ਹੋਵੇ ਵੀ ਵੀਰ ਕੋਈ ਦੂਰੋਂ ਉੱਠ ਕੇ ਆ ਜਾਏ ਤੇ ਇੱਥੇ ਕੋਈ ਤਿੱਪਣ ਦੇ ਚ ਮੁਸ਼ਕਲ।
ਵੀਰ ਜੀ ਟਿੱਪ ਕੇ ਜੇ ਕੋਈ ਫੇੜ ਕਰ ਜੇ ਆਪਣੀ ਗਾਂ ਦੇ, ਆਪਾਂ ਉਹਨੂੰ ਕਿਰਾਇਆ ਭਾੜਾ ਜੋ ਕੁਛ ਦੂਣਾ ਦੇਵਾਂਗੇ, ਜਿੰਨੀ ਜਿੰਨੇ ਦੀ ਗਾਂ ਲਈ ਉਹ ਤੋਂ ਦੂਣੇ ਰੁਪਈਏ ਵਾਪਸ ਕਰਾਂਗੇ ਇਹਨੂੰ।
ਲਓ ਜੀ, ਕਰੋ ਗੱਲ।
ਹਾਂ, ਇਹ ਵੀ ਗੱਲ ਮੰਨ। ਹਾਂਜੀ,
ਸੋ ਦੋਸਤੋ ਪਹੁੰਚ ਕੇ ਤਸੱਲੀ ਕਰਨੀ ਆ ਤੁਸੀਂ ਕਰਨੀ ਆ, ਜੇਕਰ ਕਿਸੇ ਵੀਰ ਨੇ ਵੀਡੀਓ ਕਾਲ ਤੇ ਤਸੱਲੀ ਕਰਨੀ ਆ।
ਥਣਾ ਦਾ ਡੰਗਰ ਨਾ ਗਲਤ ਨਿਕਲੂ ਸੰਧੂ ਸਾਹਿਬ, ਆਪਣਾ ਥਣਾ ਦਾ ਕੋਈ ਡੰਗਰ ਨਾ ਗਲਤ ਨਿਕਲੂਗਾ, ਤੇ ਆਪਾਂ ਤਸੱਲੀ ਕਰਕੇ ਲਿਆਉਣੇ ਆ ਮਾਲ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ ਜੀ।
ਹਾਂਜੀ
ਮੁੱਲ ਦਾ ਕਿੰਨਾ ਸੀਗਾ?
ਸੰਧੂ ਸਾਹਿਬ, ਜੇ ਤੇ ਸੂਈ ਵੇਚ ਕੇ ਫਿਰ ਤੇ ਵੱਛੀ ਆ ਪੈਂਹਠ ਹਜ਼ਾਰ ਦੀ, ਪਰ ਅੱਜ ਵੱਛੀ ਦੇ ਦਾਂਗੇ ਛਪੰਜਾ ਹਜ਼ਾਰ ਦੀ।
ਹੂੰ
ਹਾਂ ਨਾ ਹੀ ਜੇ ਕੋਈ ਵੀਰ ਭਰਾ ਚਾਰ ਦਿਨ ਜਾ ਕੇ ਸਾਂਭ ਲੂਗਾ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਛਪੰਜਾ ਹਜ਼ਾਰ ਦੀ ਅੱਜ ਭਰਾਵੋ ਤੁਹਾਨੂੰ ਇਹ ਵੱਛੀ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ ਬਾਕੀ ਬਹੁਤ ਢਿੱਲ ਢਾਲਿਆ, ਵੇਖੋ ਢਿੱਲ ਕਿੰਨੀ ਆ, ਵੇਖੋ
ਤੇ ਆਹ ਦੇਖੋ, ਲਓ ਵੀ, ਠੀਕ ਆ। ਆਰਡਰ ਕੁਆਲਿਟੀ ਚੰਗੀ ਆ ਤੇ ਹਾਈਟ ਫੁੱਲ ਆ, ਠੀਕ ਆ, ਹਾਈਟ ਫੁੱਲ ਆ।
ਹਾਈਟ ਵੀ ਫੁੱਲ ਆ ਜੀ,
ਦੂਜਾ ਸੂਆ ਆ ਵੱਛੀ ਨੇ ਸੂਣਾ,
ਹਜੇ ਭੁੱਖੀਆਂ ਭਾਣੀਆਂ ਵਛੀਆਂ ਤੁਰੀਆਂ ਆਈਆਂ ਹੀ ਹੁਣੇ।
ਠੀਕ ਹੈ ਜੀ। ਲਓ ਵੀ ਛਪੰਜਾ ਹਜ਼ਾਰ ਦੀ ਹੋ ਗਈ ਦੋਸਤੋ, ਹਾਂ ਨਾ ਜਿਹੜੀ ਛਪੰਜਾ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀਰ ਮੁੱਲ ਲਾਵੇ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਵੇਖਿਓ ਜ਼ਰੂਰ, ਕੱਦ ਕਾਠ ਵੇਖ ਲਿਓ, ਜੋ ਵਿਖਾਈ ਗਈ ਚੀਜ਼ ਆ ਤਸੱਲੀ ਕਰ ਲਿਓ।
ਇਹ ਵੀ ਜਰਸੀ ਜਿਹੀ ਆਉਂਦੀ ਸੰਧੂ ਸਾਹਿਬ, ਵੇਖੋ ਬੂਥੀ ਇਹਦੀ ਜਰਸੀ ਵਾਲੀ ਜੀ।
ਕ੍ਰਾਸ ਹੋ ਗਈ ਨਾ ਜੀ, Jersey H F cross ਹੋ ਗਈ।
ਹਾਂਜੀ, cross cross. ਹਾਂਜੀ ਹਾਂਜੀ ਬੜੀ ਠੰਡੀ ਠੁੰਡੀ ਆ, ਬਹੁਤ ਸੀਲ ਸਲਾਗਿਆ ਵੱਛੀ ਬਾਕੀ।
ਕੱਦ ਕਾਠੀ ਦਾ ਤਾਂ ਪੂਰਾ ਵੱਡਾ ਕੱਦ ਕਾਠ ਆ।
ਹਾਂ ਹਾਂ, ਬਹੁਤ ਕੱਦ ਕਾਠ ਵੱਡਾ ਵੱਡਾ ਵਾ। ਪਹਿਲੇ ਸੂਏ ਵੀਹ ਕਿਲੋ ਦੁੱਧ ਕੱਢਿਆ ਵੈੜ ਨੇ।
ਠੀਕ ਹੈ,
ਬਾਕੀ ਚਲੋ ਗਾੜੀ ਦੁੱਧ ਪਾਏ ਦਾ ਜਿੰਨਾ ਮਰਜ਼ੀ ਕੋਈ ਚੋਲੇ, ਭਾਵੇਂ ਕੋਈ ਵੀਹ ਚੋਲੇ, ਭਾਵੇਂ ਕੋਈ ਪੰਜੀ ਚੋਲੇ, ਭਾਵੇਂ ਕੋਈ ਦਸ ਚੋਲੇ, ਜੇ ਪਾਊਗਾ ਤਾਂ ਸੰਧੂ ਸਾਹਿਬ ਕੋਈ ਚੋਊਗਾ ਜੀ।
ਠੀਕ ਹੈ ਜੀ।
ਗੱਲ ਜੇ ਹਾਂਜੀ, ਦੁੱਧ ਪਾਏ ਦਾ ਜੀ ਜਿੰਨਾ ਕੋਈ ਚੋਲੇ, ਆਪਣੇ ਘਰ ਤੱਕ ਪੂਰੀ ਗਰੰਟੀ ਹੋਊਗੀ।
ਬਿਲਕੁਲ ਜੀ, ਪਾ- ਪਾਉਣ ਵਾਲੀ ਹੈ ਜੀ। ਬਿਲਕੁਲ ਬਿਲਕੁਲ। ਠੀਕ ਆ। ਤੇ ਸੰਦੀਪ ਭਾਈ, ਦਿਨ ਕਿੰਨੇ ਕੁ ਲੈ ਕੇ ਜਾਊ ਹਜੇ?
ਇਹਨਾਂ ਸੰਧੂ ਸਾਹਿਬ ਜੇ ਹਫਤਾ ਲੈ ਜਾਣਾ ਜੀ।
ਅੱਛਾ,
ਆਹ ਵੇਖੋ ਅਡਰ ਕੁਆਲਿਟੀ ਕਿੱਡੀ ਵਧੀਆ ਵਾ, ਬਹੁਤ ਜ਼ਿਆਦਾ ਲੇਵਾ ਲੂਆ ਲੱਗਾ।
ਆਹ ਦੇਖੋ ਜੀ।
ਹਾਂਜੀ
ਠੀਕ ਆ, ਇੱਕ ਹਫਤਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ।
ਹਾਂਜੀ, ਦੂਜਾ ਹੀ ਦੂਜਾ ਦੂਜਾ
ਸੂਆ ਦੂਜਾ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ, ਠੀਕ ਆ, ਦੂਜਾ ਸੂਆ। ਤੇ ਬਿਲਕੁਲ ਜਿਵੇਂ ਆਪਾਂ ਕਹਿੰਦੇ ਆ ਵੀ ਮੂੰਹ ਮੱਥਾ ਜਿਹੜਾ ਦੋਸਤੋ ਜਰਸੀ ਦੇ ਵਿੱਚ ਆ, ਐਚ ਐਫ ਕ੍ਰਾਸ ਆ, ਠੀਕ ਆ, ਜਰਸੀ ਐਚ ਐਫ ਕ੍ਰਾਸ ਆਹ ਦੇਖੋ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਜੀ।
ਠੀਕ ਆ ਸੰਦੀਪ ਭਾਈ, ਲੈਣ ਦੇਣ ਫਿਰ ਇਹਦਾ ਮੁੱਲ ਕਿੰਨਾ?
ਵੀਰ ਜੀ ਮੁੱਲ ਪਝੱਤਰ ਹਜ਼ਾਰ ਕਰਦੇ ਹਾਂ, ਹਾਂ ਨਾ ਅੱਜ ਵੱਛੀ ਪੈਂਹਠ ਹਜ਼ਾਰ ਦੀ ਦੇ ਦਾਂਗੇ, ਸੂਈ ਵੱਛੀ ਦੇਵਾਂਗੇ ਸੱਤਰ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ, ਦੁੱਧ ਵੀਹ ਕਿਲੋ ਪਾਊਗੀ ਬੈਠ, ਬਹੁਤ ਜ਼ਿਆਦਾ ਖਰੀ ਸੀਲ ਸਲੱਗ ਵੱਛੀ ਆ, ਕੋਈ ਉਹੋ ਜਿਹੀ ਨਹੀਂ ਗੀ, ਬਹੁਤ ਜ਼ਿਆਦਾ ਠੰਡੀ ਆ।
ਠੀਕ ਹੈ,
ਵੇਖੋ
ਆਹ ਕਰੋ ਚੈੱਕ ਵੀ ਦੋਸਤੋ, ਠੀਕ ਹੈ।
ਥਣ ਥੁਣ ਵੀ ਕਿੱਡਾ ਲੱਗਾ ਜੇ, ਬਿਲਕੁਲ ਸ਼ਹਿਦ ਜਿਹਾ ਆਉਂਦਿਆ।
ਹਾਂ, ਆਹ ਵੇਖੋ ਜੀ, ਠੀਕ ਆ।
ਆਹ ਵੇਖੋ
ਤੇ ਹਜੇ ਲੇਵਾ ਹੋਰ ਬਣਾ ਲੂਗੀ ਦੋਸਤੋ, ਠੀਕ ਆ।
ਨਾ ਪੂਰਾ ਜੀ ਪੰਡਾ ਪਾਉਗੇ ਸੰਧੂ ਸਾਹਿਬ।
ਹਾਂ,
ਡੰਗਰ ਹੀ ਚੰਗਾ ਲਿਆਈਦਾ ਮਹਾਰਾਜ ਜੀ ਮਿਹਰ ਨਾਲ, ਆਪਾਂ ਮਾੜਾ ਡੰਗਰ ਲੈਂਦੇ ਨਹੀਂ ਜੀ।
ਠੀਕ ਆ ਸੰਦੀਪ ਭਾਈ,
ਰੁਪਈਏ ਦੋ ਭਾਵੇਂ ਵੱਧ ਲਾਉਣੇ ਪੈਣ, ਆਪਾਂ ਸੋਨੇ ਵਰਗਾ ਪਸ਼ੂ ਵੇਚਣ ਲੈਣਾ ਤਾਂ ਸੋਨੇ ਵਰਗਾ ਹੀ ਵੇਚਣਾ ਜੀ।
ਚੰਗੀ ਗੱਲ ਬਾਈ, ਅੱਗੇ ਭੈਣ ਭਰਾਵਾਂ ਤੱਕ ਜਾਣਾ ਪਸ਼ੂ ਤੁਹਾਡਾ।
ਹਾਂਜੀ ਹਾਂਜੀ, ਹਾਂ ਦੂਰ ਤੱਕ ਆਪਣਾ ਹਰਿਆਣੇ ਹਰੂਣੇ ਤੱਕ ਦੂਰ ਤੱਕ ਮਾਲ ਜਾਣ ਦਿਆ, ਕੋਈ ਗੱਲ ਨਹੀਂ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਸੰਦੀਪ ਭਾਈ, ਨੰਬਰ ਆਪਣੇ ਸੰਪਰਕ?
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਹਾਂਜੀ, ਠੀਕ ਹੈ ਵੀਰ।
ਹਾਂਜੀ।
ਸੋ ਇਹ ਦੋਸਤੋ ਮੇਰੇ ਨਾਲ ਸੀਗੇ ਵੀਰ ਸੰਦੀਪ ਸਿੰਘ, ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਠੀਕ ਹੈ ਜੀ। ਤੇ ਅੱਜ ਚਾਰ ਪਸ਼ੂ ਦਿਖਾਤੇ ਆ। ਇੱਕ ਵੈੜ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਸੀ, ਉਹ ਵਿਕ ਚੁੱਕੀ ਸੀ, ਠੀਕ ਆ। ਉਸ ਤੋਂ ਬਾਅਦ ਚੰਗੀ ਆਰਡਰ ਕੁਆਲਿਟੀ ਵਾਲੀਆਂ ਤੁਹਾਨੂੰ ਦੋ ਵੈੜਾਂ ਦਿਖਾਈਆਂ ਨੇ। ਇੱਕ ਤੀਜੀ ਮੈਂ ਤੁਹਾਨੂੰ ਲਾਸਟ ਜਿਹੜੀ ਦਿਖਾਈ ਹੈ ਜਰਸੀ ਐਚ ਐਫ ਕ੍ਰੋਸ ਅੰਗ ਦੇ ਵਿੱਚ, ਠੀਕ ਆ। ਬਾਕੀ ਬਣਾ ਥਾਂ ਜਿਹੜਾ ਦੋਸਤੋ ਹਜੇ ਹਫਤਾ ਖੰਡ ਜਿਹੜਾ ਇਸ ਵੈੜ ਨੇ ਲੈਣਾ। ਤੇ ਬਾਕੀ ਦੋ ਵੈੜਾਂ ਦਿਖਾਈਆਂ ਨੇ, ਬਿਲਕੁਲ ਤਿਆਰੀ ਦੇ ਵਿੱਚ ਆ, ਪੰਜ ਪੰਜ ਚਾਰ ਚਾਰ ਦਿਨ ਹਜੇ ਲੈ ਕੇ ਜਾਣਗੀਆਂ। ਤੇ ਕ੍ਰੋਸ ਅੰਗ ਦੇ ਵਿੱਚ ਬਹੁਤੇ ਵੀਰ ਹੁਣ ਇਸ ਟਾਈਮ ਇਸ ਮੌਸਮ ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਖਰੀਦ ਕੇ ਰਾਜੀ ਹੋ ਤੁਸੀਂ। ਸੋ ਇਹਨਾਂ ਵੈੜਾਂ ਦੀ ਨਿਰਖ ਪਰਖ ਤਸੱਲੀ ਤੁਸੀਂ ਕਰਨੀ ਆ, ਘਰ ਪਹੁੰਚ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰ ਲਿਓ, ਤਿੱਪ ਕੇ ਤਸੱਲੀ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।